ਮਲੇਰਕੋਟਲਾ ਨੂੰ ਜ਼ਿਲ੍ਹਾ ਬਣੇ ਨੂੰ 3 ਸਾਲ ਦਾ ਸਮਾਂ ਬੀਤ ਜਾਣ ਤੇ ਵੀ ਪੰਜਾਬ ਸਰਕਾਰ ਨੇ ਜ਼ਿਲ੍ਹਾ ਸੈਸ਼ਨ ਜੱਜ ਦੀ ਕੋਰਟ ਚਾਲੂ ਨਹੀਂ ਕੀਤੀ, ਜਿਸ ਨੂੰ ਲੈ ਕੇ ਆਮ ਲੋਕਾਂ ਨੂੰ ਆਪਣੇ ਕੇਸਾਂ ਦੇ ਲਈ ਸੰਗਰੂਰ ਹੀ ਜਾਣਾ ਪੈਂਦਾ ਹੈ। ਬਾਰ ਐਸੋਸੀਏਸ਼ਨ ਦੇ ਵੱਲੋਂ ਮੁੱਖ ਮੰਤਰੀ ਸਮੇਤ ਖਜ਼ਾਨਾ ਮੰਤਰੀ ਤੇ ਚੀਫ ਜਸਟਿਸ ਤੱਕ ਰਸਾਈ ਕਰਨ ਦੇ ਬਾਵਜੂਦ ਸੈਸ਼ਨ ਕੋਰਟ ਨਹੀਂ ਚਾਲੂ ਕੀਤੀ ਗਈ, ਜਦੋਂ ਕਿ ਜ਼ਿਲ੍ਹੇ ਦੇ ਸਾਰੇ ਹੋਰ ਸਿਵਲ ਤੇ ਪੁਲਿਸ ਦੇ ਹੈੱਡਕੁਆਰਟਰ ਤੇ ਦਫ਼ਤਰ ਬਣ ਚੁੱਕੇ ਨੇ, ਪਰ ਜ਼ਿਲ੍ਹਾ ਸੈਸ਼ਨ ਜੱਜ ਦੀ ਕੋਰਟ ਦਾ ਪ੍ਰਬੰਧ ਨਾ ਕਰਨ ਤੇ ਬਾਰ ਐਸੋਸੀਏਸ਼ਨ ਨੇ 5 ਦਿਨਾਂ ਦੇ ਲਈ ਕੰਮਕਾਰ ਬੰਦ ਕਰਕੇ ਕੋਰਟ ਕੰਪਲੈਕਸ ਵਿੱਚ ਹੀ ਹੜਤਾਲ ਸ਼ੁਰੂ ਕਰ ਦਿੱਤੀ ਹੈ।
ਵਕੀਲ ਸਾਹਿਬ, ਅੱਜ ਤੁਸੀਂ ਹੜਤਾਲ ਕੀਤੀ ਹੈ 5 ਦਿਨਾਂ ਵਾਸਤੇ, ਇਹ ਕਿਉਂ ਹੜਤਾਲ ਤੁਹਾਨੂੰ ਕਰਨੀ ਪਈ, ਇਹ ਤੇ ਕੀ?
ਹੜਤਾਲ ਜਿਹੜੀ ਅੱਜ ਜ਼ਿਲ੍ਹਾ ਬਾਰ ਐਸੋਸੀਏਸ਼ਨ ਮਲੇਰਕੋਟਲਾ ਨੇ ਕੀਤੀ ਹੈ, ਇਹਦਾ ਮਤਲਬ ਪੁਰਾਣਾ ਸਾਡਾ ਪ੍ਰੋਟੈਸਟ ਇੱਕ ਚੱਲਦਾ ਆ ਰਿਹਾ। ਜਿਹੜਾ ਮਲੇਰਕੋਟਲਾ ਜ਼ਿਲ੍ਹਾ ਇਹ ਬਣੇ ਨੂੰ ਕਰੀਬ ਕਰੀਬ 3 ਸਾਲ ਹੋ ਗਏ, 3 ਸਾਲ ਤੋਂ ਉੱਪਰ ਹੋ ਗਏ। 2 ਜੂਨ 2021 ਨੂੰ ਸਾਡਾ ਜ਼ਿਲ੍ਹਾ ਸੀ ਜਿਹੜਾ ਇਹ ਅਨਾਉਂਸ ਕੀਤਾ ਗਿਆ ਸੀ। ਨਾਲ ਦੀ ਨਾਲ ਹੀ ਐਡਮਿਨਿਸਟ੍ਰੇਟਿਵ ਜਿਹੜੇ ਅਫਸਰ ਸੀਗੇ ਉਹ ਲਾਉਣੇ ਸਰਕਾਰ ਨੇ ਸ਼ੁਰੂ ਕੀਤੇ, ਜੋ ਜ਼ਿਲ੍ਹੇ ਦੀ ਸਥਾਪਤੀ ਲਈ ਜ਼ਰੂਰੀ ਹੁੰਦੇ ਨੇ। ਡੀਸੀ ਦਫ਼ਤਰ ਬਣ ਗਿਆ ਸਾਡੇ, ਮਤਲਬ ਅਪਾਇੰਟਮੈਂਟ ਹੋ ਗਈ ਡੀਸੀ ਦੀ, ਪੁਲਿਸ ਪ੍ਰਸ਼ਾਸਨ ਹੁੰਦਾ ਹੈਗਾ, ਤਾਂ ਐਸਐਸਪੀ ਸਾਹਿਬ ਦੀ ਨਿਯੁਕਤੀ ਹੋ ਗਈ, ਬਾਕਾਇਦਾ ਹੋਰ ਡੀਐਸਪੀ, ਐਸਐਸਪੀ ਲਾਏ ਉਹਨਾਂ ਨੇ ਪ੍ਰਸ਼ਾਸਨ ਨੂੰ, ਮਤਲਬ ਪ੍ਰਸ਼ਾਸਨ ਚਲਾਉਣ ਵਾਸਤੇ। ਪਰ ਇੱਕ ਤੀਸਰਾ ਜਿਹੜਾ ਸਭ ਤੋਂ ਬੜਾ ਥੰਮ੍ਹ ਹੈਗਾ ਸਾਡੇ ਲੋਕਤੰਤਰ ਦਾ, ਉਹ ਹੈਗਾ ਨਿਆਂ ਪ੍ਰਣਾਲੀ। ਤਾਂ ਜ਼ਿਲ੍ਹੇ ਦੀ ਸਥਾਪਨਾ ਹੋਣ ਦੇ ਨਾਲ ਇਹ ਜ਼ਰੂਰੀ ਸੀਗਾ ਕਿ ਉਰੇ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਵੀ ਛੇਤੀ ਤੋਂ ਛੇਤੀ ਕੀਤੀ ਜਾਂਦੀ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ 3 ਸਾਲ ਬੀਤਣ ਦੇ ਬਾਵਜੂਦ ਵੀ ਇੱਥੋਂ ਜਿਹੜੀ ਮਲੇਰਕੋਟਲਾ ਦਾ ਇਲਾਕਾ ਸਾਡਾ, ਇਹ ਸੈਸ਼ਨ ਜੱਜ ਤੋਂ ਸੱਖਣਾ ਹੈ।
ਤੁਸੀਂ ਕੋਈ ਯਤਨ ਕਰੇ ਨੇ ਪਹਿਲਾਂ?
ਯਤਨ ਕਰੇ ਨੇ ਜੀ, ਯਤਨ ਇਹ ਨਹੀਂ ਹੈ, ਇਹ ਆ ਤਾਂ ਸਾਡਾ ਹੁਣ ਲਾਸਟ ਰਿਜ਼ੋਰਟ ਵੱਲ ਨੂੰ ਅਸੀਂ ਚੱਲੇ ਹਾਂ। ਯਤਨ ਅਸੀਂ ਕੀ ਨਹੀਂ ਕੀਤੇ ਔਰ ਕਿੱਥੇ ਕਿੱਥੇ ਰਿਪਰੈਜ਼ੈਂਟੇਸ਼ਨ ਅਸੀਂ ਨਹੀਂ ਦਿੱਤੀਆਂ। ਗਵਰਨਮੈਂਟ ਤੱਕ ਅਸੀਂ ਰਸਾਈ ਕਰ ਲਈ, ਚੀਫ ਮਿਨਿਸਟਰ ਸਾਹਿਬ ਨੂੰ ਲਿਖ ਚੁੱਕੇ, ਅਸੀਂ ਹਾਈ ਕੋਰਟ ਜਾ ਕੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ। ਉਹਦੇ ਬਾਵਜੂਦ ਹੁਣ ਜਿਹੜਾ ਅੱਜ ਧਰਨਾ ਅਸੀਂ ਸ਼ੁਰੂ ਕੀਤਾ ਹੈ, ਪਿਛਲੇ ਤੋਂ ਪਿਛਲੇ ਹਫਤੇ ਅਸੀਂ ਜਾ ਕੇ ਇੱਥੇ ਸਾਡਾ ਵਫਦ ਮਤਲਬ ਇੱਥੋਂ ਗਿਆ, ਟਿਵਾਣਾ ਸਾਹਿਬ ਗਏ ਨੇਗੇ, ਮਾਵੀ ਸਾਹਿਬ ਸੀਗੇ, ਪੁਰੀ ਸਾਹਿਬ ਸੀਗੇ। ਅਸੀਂ ਜਾ ਕੇ ਹਾਈ ਕੋਰਟ ਦੇ ਜਿਹੜੇ ਸਾਡੇ ਐਡਮਿਨਿਸਟ੍ਰੇਟਿਵ ਜੱਜ ਨੇ ਸ਼੍ਰੀ ਅਨੂਪ ਚਿਤਕਾਰਾ ਜੀ, ਉਹਨਾਂ ਨੂੰ ਮਿਲੇ ਔਰ ਉਹਨਾਂ ਨੂੰ ਕਿਹਾ ਕਿ ਜਦੋਂ ਵੀ ਨਵੀਂ ਅਪਾਇੰਟਮੈਂਟਾਂ ਤੁਸੀਂ ਐਡੀਸ਼ਨਲ ਡਿਸਟ੍ਰਿਕਟ ਜੱਜ ਦੀਆਂ ਕਰਦੇ ਹੋ ਤਾਂ ਉਹਦੇ ਵਿੱਚ ਮਲੇਰਕੋਟਲੇ ਦੇ ਵਿੱਚ ਇੱਕ ਜੱਜ ਆਰਜੀ ਤੌਰ ਤੇ ਅਪਾਇੰਟ ਕੀਤਾ ਜਾਵੇ, ਜਦੋਂ ਤੱਕ ਪ੍ਰੋਪਰ ਸੈਸ਼ਨ ਡਿਵੀਜ਼ਨ ਨਹੀਂ ਬਣ ਜਾਂਦੀ। ਉਹ ਸਾਡੀ ਰਿਪਰੈਜ਼ੈਂਟੇਸ਼ਨ ਉਹਨਾਂ ਨੇ ਲਈ, ਉਹ ਫਾਰਵਰਡ ਵੀ ਕੀਤੀ ਆਪਣੇ ਚੀਫ ਜਸਟਿਸ ਸਾਹਿਬ ਨੂੰ ਜਿਹੜੇ ਨਵੇਂ ਆਏ ਨੇ। ਪਰ 21 ਜੱਜ ਤੁਸੀਂ ਦੇਖੋ ਨਵੇਂ ਲਾਤੇ, ਉਹਦੇ ਵਿੱਚੋਂ ਇੱਕ ਜੱਜ ਵੀ ਉਹਨਾਂ ਨੇ ਮਲੇਰਕੋਟਲੇ ਨੂੰ ਫਿਰ ਪੂਰੀ ਤਰ੍ਹਾਂ ਇਗਨੋਰ ਕਰਕੇ ਉਰੇ ਕੋਈ ਜੱਜ ਨਹੀਂ ਲਾਇਆ।
ਇਹ ਕਾਰਨ ਕੀ ਹੈ?
ਐਡੀਸ਼ਨਲ।
ਇਹ ਕੀ ਕਾਰਨ ਹੈ ਕਿ ਪੰਜਾਬ ਸਰਕਾਰ ਅੜਿੱਕਾ ਬਣ ਰਹੀ ਹੈ ਕਿ
ਨਹੀਂ, ਅੜਿੱਕਾ ਨਹੀਂ, ਦੇਖੋ ਅੜਿੱਕਾ ਮੈਂ ਨਹੀਂ ਕਹਿੰਦਾ ਵੀ ਅੜਿੱਕੇ ਵਾਲੀ ਗੱਲ ਹੈ ਜੀ, ਅੜਿੱਕਾ ਨਹੀਂ ਹੈ, ਜਾਂ ਉਹਨਾਂ ਦੀ ਚਾਲ ਇਹ ਹੈ ਕਿ ਆਪਣੀ ਚਾਲ ਉਹ ਚੱਲਦੇ ਨੇਗੇ। ਉਹਨਾਂ ਦੀਆਂ ਪਾਲਿਸੀਆਂ ਨਹੀਂ ਆ, ਜੇ ਸਾਨੂੰ ਪਾਲਿਸੀਆਂ ਦੱਸਦੇ ਹੋਣ ਫਿਰ ਕਾਹਦੀ ਗੱਲ ਹੈ?
ਹੁਣ ਪਿਛਲੇ ਅਗਸਤ ਦੀ ਹਾਈ ਕੋਰਟ ਨੇ ਰਿਕਮੈਂਡੇਸ਼ਨ ਭੇਜੀ ਹੋਈ ਹੈਗੀ ਗਵਰਨਮੈਂਟ ਕੋਲ ਕਿ ਜੀ ਤੁਸੀਂ ਇਹਨਾਂ ਦੀ ਸੈਸ਼ਨ ਡਿਵੀਜ਼ਨ ਬਣਾ ਦਿਓ, ਆਹ ਸਾਡਾ ਫੰਡ ਹੈ ਪਰ ਐਨਮ ਦਾ 2 ਕਰੋੜ 52 ਲੱਖ 50 ਹਜ਼ਾਰ ਰੁਪਈਆ, ਇਹਨੂੰ ਪਾਸ ਕਰ ਦਿਓ। ਤੇ ਉਹ ਇੱਕ ਸਾਲ ਤੋਂ ਹਾਈ ਸੈਕਟਰੀਏਟ ਦੇ ਚੱਕਰ ਘੁੰਮੀ ਜਾਂਦੇ ਨੇ। ਇੱਕ ਸਾਲ ਤੋਂ ਗਵਰਨਮੈਂਟ ਨੇ ਉਹਦੇ ਤੇ ਕੋਈ ਕਾਰਵਾਈ ਕਰੀ ਜਾਂ ਨਹੀਂ ਕਰੀ, ਇਹਦੀ ਕੋਈ ਇਨਫੋਰਮੇਸ਼ਨ ਵੀ ਹੈ ਨਹੀਂ ਕਿਸੇ ਪਾਸੇ।
ਤੁਸੀਂ ਇਹਦੇ ਸੰਬੰਧੀ ਐਮਐਲਏ ਸਾਹਿਬ ਕੋਲੇ, ਮਲੇਰਕੋਟਲੇ ਦੇ ਰੱਖੇ?
ਐਮਐਲਏ ਸਾਹਿਬ ਨੂੰ ਅਸੀਂ ਦੇ ਆਏ ਜੀ, ਪਹਿਲਾਂ ਹੀ ਦੇ ਆਏ ਲਿਖ ਕੇ, ਉਰੇ ਦੀਆਂ ਸਹੂਲਤਾਂ ਵਾਸਤੇ ਦੇ ਆਏ, ਸਾਰਾ ਕੁਝ ਉਹਨੂੰ ਕਹਿਤਾ। ਉਹ ਅੱਗੇ ਹੁਣ ਪਹੁੰਚਾਉਂਦੇ ਨਹੀਂ ਪਹੁੰਚਾਉਂਦੇ, ਇਹ ਉਹਨਾਂ ਦੇ ਉੱਤੇ ਹੈ।
ਹੁਣ ਕਿ ਉਦੋਂ ਪੰਜਾਬ ਸਰਕਾਰ ਨਹੀਂ ਪਾਸ ਕਰ ਰਹੀ, ਜਿਹਦੇ ਕਰਕੇ ਮੇਨ ਅੜਿੱਕਾ ਹੈ।
ਪੰਜਾਬ ਸਰਕਾਰ ਅਗਰ ਫੰਡ ਪਾਸ ਕਰਦੀ ਯਾਰ, ਸੈਸ਼ਨ ਡਿਵੀਜ਼ਨ ਸਥਾਪਨਾ ਦੇਖੋ ਕੋਰਟ ਜਦੋਂ ਬਣਾਉਣੀ ਹੈਗੀ ਤਾਂ ਕੰਮ ਤਾਂ ਇਹ ਨਿਆਂ ਵਿਭਾਗ ਦਾ ਨਾ, ਜਿਹੜਾ ਗਵਰਨਮੈਂਟ ਦਾ ਇਹ ਦੋਨਾਂ ਦਾ ਕੰਮ। ਹਾਈ ਕੋਰਟ ਨੇ ਅਪਾਇੰਟਮੈਂਟ ਕਰਨੀ ਹੈ, ਠੀਕ ਹੈ ਨਹੀਂ, ਉਹਨਾਂ ਨੇ ਤਾਂ ਅਫਸਰ ਦੇਣਾ ਕਿ ਆਹ ਅਫਸਰ ਉਰੇ ਕੰਮ ਕਰੂਗਾ, ਪਰ ਜਿਹੜਾ ਫੰਡ ਤੇ ਪੋਸਟ ਜਿਹੜੀ ਕ੍ਰੀਏਟ ਕਰਨੀ ਹੈ ਇਹ ਸਰਕਾਰ ਦਾ ਕੰਮ ਹੈ। ਹੁਣ ਉਹ ਜਦ ਸਾਡੀ ਗੱਲ ਕਿਤੇ ਵੀ ਨਹੀਂ ਸੁਣੀ ਜਾ ਰਹੀ ਤਾਂ ਹੁਣ ਮਤਲਬ ਇਹ ਅੱਕ ਕੇ ਅਸੀਂ ਨੋ ਵਰਕ ਦਾ ਐਲਾਨ ਕੀਤਾ, ਸਟ੍ਰਾਈਕ ਕਰਨੀ ਪਈ ਹੈ।
ਇਹ ਕਦ ਤੋਂ ਕਦ ਤੱਕ ਚੱਲੂਗਾ, ਕਿੰਨੇ ਤੋਂ ਕਿੰਨੇ ਵਜੇ ਤੱਕ?
ਇਹ 14, ਅੱਜ 14 ਤੋਂ ਲੈ ਕੇ ਇਹ 19 ਤਰੀਕ ਤੱਕ ਸਾਡੀ ਇਹ ਸਟ੍ਰਾਈਕ ਹੈਗੀ।
ਕਿੰਨੇ ਤੋਂ ਕਿੰਨੇ ਵਜੇ ਤੱਕ?
ਇਹ ਕੰਪਲੀਟ ਬੰਦ ਹੈ ਕੰਮ, ਅੰਦਰ ਕੋਈ ਵਕੀਲ ਅਪੀਅਰ ਨਹੀਂ ਹੋਊਗਾ ਕਿਸੇ ਵੀ ਜੁਡੀਸ਼ੀਅਲ ਪ੍ਰੋਸੀਡਿੰਗ 'ਚ।
ਅਗਰ ਨਹੀਂ ਹੁੰਦਾ 19 ਤੱਕ, ਫਿਰ ਕੀ ਕਰੋਗੇ?
ਕਿ ਅਗਲਾ ਐਕਸ਼ਨ ਉਹ ਤੋਂ ਬਾਅਦ ਦੇਖਾਂਗੇ ਅਸੀਂ, ਇਹਨੂੰ ਹੋਰ ਸੰਘਰਸ਼ ਨੂੰ ਤਿੱਖਾ ਕਰਾਂਗੇ, ਪਰਮਾਨੈਂਟ ਫਿਰ ਅਸੀਂ ਧਰਨਾ ਦੇਵਾਂਗੇ।
ਅਗਲਾ ਐਕਸ਼ਨ ਕੀ ਹੋਊਗਾ?
ਅਜੇ ਅਸੀਂ ਇੱਕ ਰੋਜ਼ਾ ਧਰਨਾ ਰੱਖਿਆ ਹੈਗਾ, ਉਸ ਤੋਂ ਬਾਅਦ ਚਾਹੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਈਏ, ਇਹਨੂੰ ਹੋਰ ਤਿੱਖਾ ਕਰਨਾ ਪਿਆ। ਅਸੀਂ ਬਾਕੀ ਇਲਾਕੇ ਦੇ ਜਿਹੜੇ ਨਿਵਾਸੀ ਨੇ ਸਾਡੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਸਾਥ ਦਿਓ। ਇਹਦੇ ਵਿੱਚ ਇਹ ਨਹੀਂ ਹੈ ਕਿ ਵਕੀਲਾਂ ਦਾ ਮਸਲਾ ਹੈ, ਇਹ ਸਾਡਾ ਮਸਲਾ ਨਹੀਂ ਹੈ, ਇਹ ਆਮ ਜਨਤਾ ਦਾ ਮਸਲਾ ਹੈ, ਇਹ ਉਹਨਾਂ ਦੀ ਸਹੂਲਤ ਵਾਸਤੇ ਹੈ। ਤਾਂ ਮਤਲਬ ਉਹਨਾਂ ਨੂੰ ਵੀ ਸਾਡੀ ਅਪੀਲ ਹੈਗੀ ਔਰ ਗੌਰਮੈਂਟ ਅੱਗੇ ਵੀ ਅਪੀਲ ਹੈ, ਹਾਈ ਕੋਰਟ ਅੱਗੇ ਵੀ ਅਪੀਲ ਹੈ ਕਿ ਜਿੰਨੀ ਛੇਤੀ ਹੋ ਸਕੇ ਉਹ ਮਤਲਬ ਇੱਥੇ ਸਾਡੇ ਐਡੀਸ਼ਨਲ ਜਾਂ ਡਿਸਟ੍ਰਿਕਟ ਸੈਸ਼ਨ ਜੱਜ ਦੀ ਜਿਹੜੀ ਹੈ ਉਹ ਨਿਯੁਕਤੀ ਕੀਤੀ ਜਾਵੇ।
ਇਹ ਛੋਟਾ ਜ਼ਿਲ੍ਹੇ ਕਰਕੇ ਤਾਂ ਨਹੀਂ ਕੋਈ
ਛੋਟੇ ਵੱਡੇ ਜ਼ਿਲ੍ਹਾ ਤਾਂ ਜ਼ਿਲ੍ਹਾ ਦੇਖੋ ਜੀ, ਇਹਦੇ ਵਿੱਚ ਛੋਟੇ ਵੱਡੇ ਦੀ ਤਾਂ ਕੋਈ ਗੱਲ ਨਹੀਂ ਹੈ। ਔਰ ਇਹ ਵੀ ਸਾਡੀ ਅੱਗੇ ਮਤਲਬ ਮੰਗ ਹੈਗੀ ਫਰਦਰ, ਉਹ ਵੀ ਅਸੀਂ ਆਪਣੇ ਪੱਧਰ ਦੇ ਉੱਤੇ ਗੌਰਮੈਂਟ ਤੱਕ ਲੈ ਕੇ ਜਾਵਾਂਗੇ ਕਿ ਜਿਹੜਾ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਕੁਛ ਏਰੀਆ ਹੈ ਜਿਹੜੇ ਨੇੜਲੇ ਪਿੰਡ ਨੇ, ਤੁਸੀਂ ਦੇਖੋ ਨਾ, ਆਹ ਕੁੱਪ ਦੇ ਨਾਲ ਸੋਹੀਆਂ ਪਿੰਡ ਹੈ, ਖੁਦ ਮੇਰਾ ਪਿੰਡ ਆ ਪਿੰਡ ਸੀਆਂ ਦਾ ਉਹਦਾ, ਇੱਥੋਂ 10 ਕਿਲੋਮੀਟਰ ਦੀ ਦੂਰੀ ਹੈ। ਔਰ ਸਾਨੂੰ ਕੰਮ ਕਰਾਉਣ ਵਾਸਤੇ ਜਾਣਾ ਕਿੱਥੇ ਪੈਂਦਾ? ਜਾਂ ਤਾਂ ਪੈਲ ਜਾਵਾਂਗੇ, ਉਹ 35 ਕਿਲੋਮੀਟਰ ਉੱਥੋਂ। ਜੇ ਡਿਸਟ੍ਰਿਕਟ ਹੈੱਡਕੁਆਟਰ ਤੇ ਜਾਣਾ ਮੈਨੂੰ 60 ਕਿਲੋਮੀਟਰ ਪੈਂਦਾ, ਇੱਥੋਂ ਮੈਂ ਚਾਹੇ 10 ਕਿਲੋਮੀਟਰ ਦਾ ਏਰੀਆ। ਤਾਂ ਇਹ ਵੀ ਸਾਡੀ ਵੱਡੀ ਡਿਮਾਂਡ ਹੈ ਜਿਹੜੀ ਅਸੀਂ ਅਲੱਗ ਰੂਪ ਦੇ ਵਿੱਚ ਚੱਕਾਂਗੇ। ਅੱਜ ਦੀ ਜਿਹੜੀ ਹੁਣ ਦਾ ਜਿਹੜਾ ਸਾਡਾ ਸੰਘਰਸ਼ ਹੈ ਇਹ ਸਾਡਾ ਹੈਗਾ ਐਡੀਸ਼ਨਲ ਡਿਸਟ੍ਰਿਕਟ ਜੱਜ ਦੀ ਸਥਾਪਨਾ।
ਅੱਜ ਧਰਨਾ ਹੈ, ਇਹ ਕਿਉਂ ਕੀਤਾ ਜਾ ਰਿਹਾ ਹੈ, ਇਹਦੀ ਵਜ੍ਹਾ ਕੀ ਬਣੀ ਹੈ?
ਇਹ ਮਲੇਰਕੋਟਲਾ ਨੂੰ ਜ਼ਿਲ੍ਹੇ ਬਣੇ ਨੂੰ 3 ਸਾਲ ਹੋ ਗਏ। ਜਿੱਥੇ ਵੀ ਜ਼ਿਲ੍ਹਾ ਬਣਦਾ, ਇਹ ਕਨਸਟੀਟਿਊਸ਼ਨਲ ਆ ਵੀ ਉੱਥੇ ਡਿਸਟ੍ਰਿਕਟ ਜੱਜ ਬੈਠੂ ਹੀ ਬੈਠੂ।
ਤੇ ਸਾਰੇ ਅਫਸਰ ਲੱਗ ਗਏ, ਡੀਸੀ ਲੱਗ ਗਿਆ, ਐਸਐਸਪੀ ਲੱਗ ਗਿਆ, ਲੇਕਿਨ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਜਿਹੜੀ ਆ ਉਹ ਨਹੀਂ ਹੋਈ। ਇਹ ਨਹੀਂ ਹੈਗਾ ਵੀ ਅਸੀਂ ਕੋਸ਼ਿਸ਼ ਨਹੀਂ, ਅਸੀਂ ਉਦੋਂ ਦੇ ਹੀ ਲੱਗੇ ਹੋਏ ਆ, ਉਦੋਂ ਤੋਂ ਹੀ ਅਸੀਂ ਕਾਰਵਾਈ ਕਰਦੇ ਆਉਂਦੇ, ਲੇਕਿਨ ਪ੍ਰਸ਼ਾਸਨ ਵੀ, ਹਾਈ ਕੋਰਟ, ਇਹ ਬਹੁਤ ਸੁਸਤ ਚਾਲ ਦੇ ਨਾਲ ਚੱਲ ਰਹੇ ਨੇ। ਆਖਰਕਾਰ ਸਾਨੂੰ ਇਹ ਜਿਹੜਾ ਸਖਤ ਸਟੈਪ ਆ, ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਟੋਕਨ ਦੇ ਤੌਰ ਤੇ ਸਟ੍ਰਾਈਕ ਕਰੀ ਆ, ਲੇਕਿਨ ਹੁਣ ਅਸੀਂ ਇਹ ਸਖਤ ਸਟੈਪ ਚੁੱਕਿਆ ਵੀ ਜਿੰਨਾ ਚਿਰ ਇਹਦੀ ਸਥਾਪਨਾ ਨਹੀਂ ਹੁੰਦੀ, ਓਨਾ ਚਿਰ ਸਾਡੇ ਸਾਰਿਆਂ ਦੇ ਇਹੀ ਵਿਚਾਰ ਨੇ ਵੀ ਇਸ ਸੰਘਰਸ਼ ਨੂੰ ਕਿਸੇ ਵੀ ਤਰੀਕੇ ਦੇ ਨਾਲ ਹੋਵੇ, ਚਾਹੇ ਧਰਨਾ ਹੋਵੇ, ਚਾਹੇ ਸਟ੍ਰਾਈਕ ਹੋਵੇ, ਚਾਹੇ ਰੋਡ ਰੋਕਣੀ ਪਵੇ, ਅਸੀਂ ਇਹਨੂੰ ਜਾਰੀ ਰੱਖਾਂਗੇ।